ਜਾਂ 5-7 ਹਜ਼ਾਰ ਰੁਪਈਆ ਜੇਲ੍ਹ 'ਚ।
ਹਰਵੀਰ।
ਚਾਹੀਦੀ ਆ।
ਕਰਕੇ ਜਿੱਦਾਂ ਹੁੰਦੀ ਹੈ। ਇਹ ਤਾਂ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ, ਕਿਹੜੇ ਬੰਦੇ ਹੈਗੇ, ਕੌਣ ਆ। ਕੋਈ ਲੋਕਾਂ ਦੇ ਸਾਹਮਣੇ ਇਹੋ ਜਿਹੀ ਮਿਸਾਲ ਪੈਦਾ ਹੋਣੀ ਚਾਹੀਦੀ ਹੈ।
ਹਾਂਜੀ ਸਰ, ਅੱਜ ਭਾਣੋਕੀ ਪਿੰਡ ਦੇ ਵਿੱਚ ਆਏ ਆ।
ਬਹੁਤ ਹਿਰਦੇ ਵੇਦਕ ਘਟਨਾ ਹੈ। ਔਰ ਜਦੋਂ ਜਿਹੜਾ ਬੱਚੇ ਦਾ ਬਾਪ ਘਟਨਾ ਸੁਣਾ ਰਿਹਾ ਸੀ ਤੇ ਸੁਣਨ ਵਾਲੇ ਦੇ ਵੀ ਲੂੰ ਕੰਡੇ ਜਿਹੜੇ ਆ ਉਹ ਖੜੇ ਹੋਏ। ਏਡੇ ਛੋਟੇ ਬੱਚੇ ਦੇ ਨਾਲ ਇਸ ਤਰ੍ਹਾਂ ਦੀ ਦਰਿੰਦਗੀ ਭਰੀ ਵਾਰਦਾਤ ਹੋਣੀ, ਇਹ ਮੈਂ ਸਮਝਦਾ ਬਹੁਤ ਹੀ ਘਿਨਾਉਣਾ ਪਾਪ ਹੈ। ਔਰ ਹੁਣ ਕੋਸ਼ਿਸ਼ ਸਾਰਿਆਂ ਦੀ ਰਲ ਕੇ ਇਹ ਹੋਣੀ ਚਾਹੀਦੀ ਕਿ ਇਹੋ ਜਿਹੇ ਘਿਨਾਉਣੇ ਪਾਪ ਕਰਨ ਵਾਲਿਆਂ ਨੂੰ ਜਿਹੜਾ ਫਾਂਸੀ ਦੇ ਤਖਤੇ ਦੇ ਉੱਤੇ ਲਟਕਾਇਆ ਜਾਣਾ ਚਾਹੀਦਾ, ਕਿਉਂਕਿ ਇਹਨਾਂ ਨੇ ਬੱਚਿਆਂ ਦੀ ਜਿਹੜੀ ਮਾਸੂਮੀਅਤ ਹੈ, ਤੁਸੀਂ ਬੱਚੇ ਨੂੰ ਜੇ ਖੇਡਣ ਦੀ ਵੀ ਇਜਾਜ਼ਤ ਨਹੀਂ ਰਹੂਗੀ ਘਰ ਦੇ ਬਾਹਰ, ਤੇ ਕਾਹਦਾ ਬੱਚੇ ਦਾ ਜੀਵਨ ਰਹਿ ਗਿਆ ਤੇ ਕਿਸ ਤਰ੍ਹਾਂ ਦੇ ਅਸੀਂ ਸੁਸਾਇਟੀ ਅੱਗੇ ਜਾ ਕੇ ਜਿਹੜੀ ਆ ਉਹ ਪੈਦਾ ਕਰ ਰਹੇ ਹਾਂ। ਅਸਲੀਅਤ ਹੈ ਕਿ ਕਾਨੂੰਨ ਦਾ ਡਰ ਕਿਸੇ ਦੀਆਂ ਹੱਡਾਂ ਦੇ ਵਿੱਚ ਨਹੀਂ ਰਹਿ ਗਿਆ। ਜੇ ਇਹ ਘਟਨਾ ਕੋਈ ਪਹਿਲੀ ਨਹੀਂ ਹੈ, ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਦਰਿੰਦਗੀ ਦੀਆਂ ਘਟਨਾਵਾਂ ਹੁੰਦੀਆਂ, ਨਾ ਪ੍ਰੋਪਰ ਇਨਵੈਸਟੀਗੇਸ਼ਨ ਹੁੰਦੀ ਹੈ, ਜੋ ਪ੍ਰੋਫੈਸ਼ਨਲ ਤਰੀਕੇ ਅੱਜ ਦੇ ਹਿਸਾਬ ਦੇ ਨਾਲ ਹੋਣੇ ਕੀ ਚਾਹੀਦੇ ਆ, ਉਸ ਤਰੀਕੇ ਦੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਨਹੀਂ ਹੁੰਦੀ। ਮੈਡੀਕਲ ਲੈਵਲ ਤੇ, ਪੋਸਟਮਾਰਟਮ ਲੈਵਲ ਦੇ ਉੱਤੇ ਬਹੁਤ ਵੱਡੀਆਂ ਖਾਮੀਆਂ ਰਹਿ ਜਾਂਦੀਆਂ ਨੇ। ਔਰ ਕੇਸ ਨੂੰ ਪਰਸਿਊ ਕਰਨ ਦੇ ਵਿੱਚ ਵੀ ਜਿਹੜੀ ਕਮਿਟਮੈਂਟ ਚਾਹੀਦੀ ਹੁੰਦੀ ਹੈ, ਉਹ ਅੱਜ ਹਾਲਾਤ ਹੋਰ ਹੁੰਦੇ ਆ, ਜਦੋਂ ਪਬਲਿਕ 2 ਦਿਨਾਂ ਬਾਅਦ ਆਪੋ ਆਪਣੇ ਘਰਾਂ ਨੂੰ ਚਲੀ ਜਾਂਦੀ ਹੈ, ਉੱਥੇ ਫਿਰ ਸਾਡੇ ਸਿਸਟਮ ਦੇ ਵਿੱਚ ਐਡੀ ਗਿਰਾਵਟ ਹੈ, ਉੱਥੇ ਫਿਰ ਲੂਪਹੋਲਸ ਇਹੋ ਜਿਹੇ ਆ ਜਾਂਦੇ ਆ, ਇਹ ਲੋਕੀ ਫਿਰ ਬਚ। ਇਸ ਕਰਕੇ ਇੱਕ ਤਾਂ ਫੋਰੈਂਸਿਕ ਜਿਹੜੀ ਹੈ ਸਪੋਰਟ ਕੇਸ ਨੂੰ ਸਜ਼ਾ ਦਿਵਾਉਣ ਵਾਸਤੇ ਉਸ ਲੈਵਲ ਦੀ ਪ੍ਰੋਫੈਸ਼ਨਲ ਅਪਰੋਚ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ, ਤਾਂ ਜਾ ਕੇ ਇਹਨਾਂ ਲੋਕਾਂ ਨੂੰ ਜਿਹੜਾ ਹੈ ਉਹ ਸਜ਼ਾਵਾਂ ਦਿੱਤੀਆਂ ਜਾ ਸਕਦੀਆਂ।
ਸਰ, ਸਰਕਾਰਾਂ ਵੱਲੋਂ ਤਾਂ ਬੜੇ ਬੜੇ ਦਾਅਵੇ ਕਰ ਰਹੀਆਂ ਵਾ ਸਰਕਾਰਾਂ, ਤੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਸਰਕਾਰ ਨੂੰ?
ਨਹੀਂ, ਦਾਅਵੇ ਨਹੀਂ, ਜੋ ਦਾਅਵੇ ਤਾਂ ਅੱਗੋਂ ਵੀ ਹੁੰਦੇ ਰਹਿਣਗੇ। ਦਾਅਵੇ ਵਾਲਿਆਂ ਦੀ ਆਦਤ ਬਣ ਗਈ ਹੈ, ਉਹ ਦਾਅਵੇ ਕਰਦੇ ਰਹਿਣਗੇ। ਜ਼ਮੀਨੀ ਹਕੀਕਤਾਂ ਕੀ? ਇਹ ਘਟਨਾ ਹੁਸ਼ਿਆਰਪੁਰ ਦੀ ਹੈ, ਜਲੰਧਰ ਕਿੰਨੀ ਦੂਰ ਹੈ, ਉੱਥੇ 5 ਸਾਲ ਦੀ ਬੱਚੀ ਨਾਲ ਇਹੀ ਭਾਣਾ ਉਹਦੇ ਨਾਲ ਵਾਪਰਨ ਲੱਗਿਆ। ਕੁਦਰਤ ਨੇ ਬਚਾਅ ਕਰ ਦਿੱਤਾ ਕਿ ਟਾਈਮ ਸਿਰ ਪਤਾ ਲੱਗ ਗਿਆ, ਤੇ ਹਾਲਾਤ ਤਾਂ ਉੱਥੇ ਹੀ ਹੈ।
ਇਸ ਕਰਕੇ ਪੁਲਿਸ ਨੂੰ ਵੀ ਚਾਹੀਦਾ ਹੈ ਕਿ ਸਟੇਟ ਗਵਰਨਮੈਂਟ ਦੀ ਬੜੀ ਵੱਡੀ ਡਿਊਟੀ ਹੈ ਕਿ ਲਾ ਜਿਹੜਾ ਐਨਫੋਰਸ ਹੋਣਾ ਚਾਹੀਦਾ। ਕਾਨੂੰਨ ਤਾਂ ਬਣੇ ਹੋਏ ਨੇ, ਹੁਣ ਪਾਕਸੋ ਐਕਟ ਬੜਾ ਸੀਰੀਅਸ ਐਕਟ ਹੈ, ਪਰ ਉਹਦੇ 'ਚ ਕਨਵਿਕਸ਼ਨਾਂ ਕਿਉਂ ਨਹੀਂ ਹੁੰਦੀਆਂ? ਕਿਉਂਕਿ ਜਿਨ੍ਹਾਂ ਨੇ ਕੇਸ ਫਾਲੋ ਕਰਨਾ ਉਹਨਾਂ ਦੀ ਉਸ ਲੈਵਲ ਦੀ ਕਮਿਟਮੈਂਟ ਬਾਅਦ ਦੇ ਵਿੱਚ ਨਹੀਂ ਰਹਿੰਦੀ ਤੇ ਕੇਸ ਫਿਰ ਜਾ ਕੇ ਵੱਡੇ ਵੱਡੇ ਕੰਮ ਕਰਕੇ ਉਹ ਬਰੀ ਹੋ ਜਾਂਦੇ।
ਜਿਸ ਤਰ੍ਹਾਂ ਘਟਨਾਵਾਂ ਇਹ ਵਾਪਰ ਰਹੀਆਂ, ਕਿਸ ਤਰ੍ਹਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਸਰਕਾਰ ਨੂੰ ਕਰਨੀ ਚਾਹੀਦੀ ਹੈ, ਜਿਹੜੇ ਪ੍ਰਵਾਸੀ ਇੱਥੇ ਆ ਕੇ ਰਹਿ ਰਹੇ ਆ?
ਦੇਖੋ, ਪਹਿਲੀ ਗੱਲ ਹੈ ਕਿ ਸਟੇਟ ਨੂੰ ਵਿੱਚ ਜਿਹੜਾ ਨਾ ਰੂਲ ਆਫ ਲਾ ਤੇ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਆ ਉਹ ਕੰਟਰੋਲ ਦੇ ਵਿੱਚ ਹੋਣੀ ਚਾਹੀਦੀ ਹੈ, ਸਾਰਾ ਕੁਝ ਠੀਕ ਹੋ ਜਾਏ।
ਹੂੰ
ਕਾਨੂੰਨ ਦਾ ਡਰ ਹੋਣਾ ਚਾਹੀਦਾ।
ਹੂੰ
ਆਪਾਂ ਜਿਹੜੇ ਇਸ਼ੂ ਨੂੰ ਡਾਇਵਰਟ ਕਰ ਲੈਂਦੇ ਆ, ਬਹੁਤ ਵਾਰੀ ਹੋਰ ਪਾਸੇ ਇਸ਼ੂ ਨੂੰ ਲੈ ਜਾਂਦੇ ਆ। ਇੱਕ ਨੂੰ ਚੱਜ ਦੀ ਸਜ਼ਾ ਮਿਲ ਜੇ ਨਾ, ਇੱਥੇ ਤਾਂ ਸਾਊਥ ਵਾਲੇ ਤੱਕ ਵੀ ਕ੍ਰਾਈਮ ਕਰਨ ਵਾਲੇ ਨੂੰ ਪਤਾ ਲੱਗ ਜਾਂਦਾ ਵੀ ਉੱਥੇ ਕਾਨੂੰਨ ਸਖਤ ਹੈ। ਆਪਾਂ ਬਾਹਰਲੇ ਦੇਸ਼ਾਂ ਦੀ ਦੇਖਦੇ ਹੀ ਹਾਂ ਕਿੰਨਾ ਜਿੱਥੇ ਸਜ਼ਾਵਾਂ ਸਖਤ ਨੇ ਤੇ ਇੱਥੇ ਬੈਠੇ ਲੋਕੀ ਉਦਾਹਰਨ ਦਿੰਦੇ ਵੀ ਉੱਥੇ ਨਹੀਂ ਛੱਡਦੇ, ਵੀ ਉੱਥੇ ਤੇ ਜੇ ਕੋਈ ਡਰਾਈਵਿੰਗ ਕਰਦਿਆਂ ਵੀ ਗਲਤੀ ਹੋ ਜਾਏ ਤੇ ਬੜਾ ਜ਼ਿੰਦਗੀ ਭਰ ਭੁਗਤਣਾ ਪੈਂਦਾ।
ਹੁਣ ਪ੍ਰਵਾਸੀ ਮਜ਼ਦੂਰਾਂ ਜਿਹੜੀ ਯੂਨੀਅਨਾਂ ਬਣੀਆਂ ਹੈਗੀਆਂ।
ਸਿਰਫ ਡਰ ਹੀ ਹੈ ਨਾ ਇੱਕ ਕਾਨੂੰਨ ਦਾ ਵੀ ਉੱਥੇ ਜਾ ਕੇ ਆਪਾਂ ਠੀਕ ਹੋ ਜਾਂਦੇ ਹਾਂ, ਮਾਨਸਿਕ ਅਵਸਥਾ ਸਾਡੀ ਬਦਲ ਜਾਂਦੀ ਹੈ ਜਦੋਂ ਕਿਸੇ ਐਡਵਾਂਸ ਕੰਟਰੀ ਜਾਂਦੇ ਹਾਂ, ਜਦੋਂ ਕਿਸੇ ਅਰਬ ਕੰਟਰੀ 'ਚ ਜਾਂਦੇ ਹਾਂ।
ਹੂੰ ਹੂੰ
ਤੇ ਕਿਉਂ ਜਿਹੜੇ ਬੰਦੇ ਇੱਥੇ ਵੀ ਆਪਣੇ ਆਪ ਨੂੰ ਬੜਾ ਸਮਝਦੇ ਆ, ਉੱਥੇ ਸਾਰੇ ਨਾਰਮਲ ਹਾਲਾਤਾਂ 'ਚ ਆ ਜਾਂਦੇ, ਕਿਉਂਕਿ ਕਾਨੂੰਨ ਹੈ।
ਪੀਸੀਸੀ ਨਹੀਂ ਚਾਹੀਦੀ ਉਧਰ ਸਟੇਟ ਤੋਂ ਪੀਸੀ?
ਜਦੋਂ ਅਸੀਂ ਕਾਨੂੰਨ ਦਾ ਰਾਜ ਖਤਮ ਹੀ ਕਰ ਲਿਆ ਇੱਥੇ, ਤੇ ਫਿਰ ਉਸ ਤੋਂ ਬਾਅਦ ਜਿਹੜੀ ਆ ਬੰਦੇ ਇੱਥੇ ਵਾਲੇ ਕਿਹੜੇ ਕ੍ਰਾਈਮ ਨਹੀਂ ਕਰਦੇ।
ਹਾਂਜੀ। ਹੂੰ ਦੂਜੇ ਸਟੇਟਾਂ ਤੋਂ ਪੀਸੀਸੀ ਨਹੀਂ ਲੈਣੀ ਚਾਹੀਦੀ?
ਕਾਨੂੰਨ ਇੰਨਾ ਸਖਤ ਹੋਣਾ ਚਾਹੀਦਾ ਕਿ ਜੇ ਇੱਥੇ ਵਾਲਾ ਤਾਂ ਵੀ ਸਜ਼ਾ ਉਨੀ ਮਿਲੂਗੀ, ਜੇ ਚੰਡੀਗੜ੍ਹ ਵਾਲਾ ਤਾਂ ਵੀ ਉਨੀ ਸਜ਼ਾ ਹੋਊਗੀ, ਜੇ ਕਿਸੇ ਹੋਰ ਥਾਂ ਵਾਲਾ ਤਾਂ ਵੀ ਉਨੀ ਸਜ਼ਾ ਹੋਊਗੀ।
ਹੂੰ ਪੀਸੀਸੀ ਦੀ ਲੋੜ ਨਹੀਂ ਹੈ ਕਿ ਦੂਜੇ ਸਟੇਟਾਂ ਤੋਂ ਪੀਸੀਸੀ ਲੈ ਕੇ ਆਉਣ ਪ੍ਰਵਾਸੀ ਇੱਥੇ ਪੰਜਾਬ ਦੇ ਵਿੱਚ?
ਉਹ ਜਿਹੜੀ ਰੈਗੂਲੇਸ਼ਨ ਕਰਨੀ ਹੈ ਸਟੇਟ ਗਵਰਨਮੈਂਟ ਦਾ ਕੰਮ ਹੈ, ਸਿਸਟਮ ਤਾਂ ਹੈਗੇ ਆ, ਲੇਕਿਨ ਇੰਪਲੀਮੈਂਟੇਸ਼ਨ ਖਤਮ ਹੋ ਗਈ।
ਹੂੰ ਹੂੰ ਹੂੰ
ਜਦੋਂ ਪ੍ਰਸ਼ਾਸਨਿਕ ਲੈਵਲ ਦੇ ਉੱਤੇ ਜਿਹੜੀਆਂ ਚੀਜ਼ਾਂ ਇੰਪਲੀਮੈਂਟ ਹੁੰਦੀਆਂ ਉਹ ਖਤਮ ਹੋ ਗਈਆਂ। ਲਾ ਤਾਂ ਹਮੇਸ਼ਾ ਹੀ ਹੈ ਕਿ ਜੇ ਬੰਦਾ ਕੋਈ ਰੱਖਦੇ ਵੀ ਆਪਾਂ, ਸਰਵੈਂਟ ਵੀ ਰੱਖਦੇ ਆ, ਤੇ ਉਹਦੀ ਸਾਨੂੰ ਰਿਪੋਰਟ ਕਰਨੀ ਹੁੰਦੀ ਆ, ਭਾਵੇਂ ਖੇਤਾਂ 'ਚ ਰੱਖੀਏ ਭਾਵੇਂ ਕਿਤੇ ਰੱਖੀਏ, ਉਹਦੀ ਰਿਪੋਰਟ ਕਰਨੀ ਹੁੰਦੀ ਹੈ ਕਿ ਇਹਦੀ ਵੈਰੀਫਿਕੇਸ਼ਨ ਪਹਿਲਾਂ ਕਰਾ ਲਈ ਜਾਵੇ ਕਿ ਇਹਦੀ ਬੈਕਗ੍ਰਾਉਂਡ ਠੀਕ ਹੈ ਕਿ ਨਹੀਂ ਹੈ। ਲੇਕਿਨ ਉਹ ਕਿਤੇ ਨਾ ਕਿਤੇ ਜਿਹੜੀ ਹੈ ਕੰਮ ਦੀ ਜ਼ਰੂਰਤ ਹੁੰਦੀ ਹੈ ਬੰਦੇ ਦੀ, ਚੀਜ਼ਾਂ ਇਗਨੋਰ ਹੋ ਜਾਂਦੀ। ਇਹ ਹੋਰ ਬੈਟਰ ਇਹਦੀ ਇੰਪਲੀਮੈਂਟੇਸ਼ਨ ਕਰਾਈ ਜਾ ਸਕਦੀ ਹੈ ਇਹਨਾਂ ਚੀਜ਼ਾਂ ਦੀ। ਘੱਟੋ ਘੱਟ ਬੰਦੇ ਦੀ ਇੱਕ ਵਾਰੀ ਜਿਹੜੀ ਹੈ ਆਇਡੈਂਟੀਫਿਕੇਸ਼ਨ ਹੋਈ ਹੋਵੇ, ਬੰਦਾ ਲੋਕੇਟ ਤਾਂ ਹੋ ਸਕਦਾ।
ਬਿਲਕੁਲ।
ਜੇ ਗਲਤ ਕੰਮ ਕਰੇ ਵੀ ਤਾਂ ਲੋਕੇਸ਼ਨ ਲੋਕੇਟ ਤਾਂ ਹੋ ਜਾਂਦਾ ਵੀ ਉਹਦੀ ਪ੍ਰੋਪਰ ਵੀ ਠੀਕ ਹੈ, ਉਹਦਾ ਅਸਲੀ ਐਡਰੈਸ ਉਹਦਾ ਹੈਗਾ। ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਪਰ ਇਕੱਲੀਆਂ ਕਿਤਾਬਾਂ 'ਚ ਰਹਿ ਜਾਂਦੀਆਂ ਨੇ, ਪ੍ਰੈਕਟੀਕਲ ਇੰਪਲੀਮੈਂਟੇਸ਼ਨ ਨਹੀਂ ਹੁੰਦੀ।